ਤੋ LG ਦਾ ਨਵਾਂ ਪ੍ਰੋਡਕਟ ਜਿਹੜਾ ਹੈ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਹੋਇਆ ਹੈ ਕਰਨਤਾਰਨ ਪਠਾਨਕੋਟ ਗੁਰਦਾਸਪੁਰ ਚ ਨਹੀਂ ਸਿਰਫ ਤੇ ਸਿਰਫ ਗੁਰੂ ਦੀ ਨਗਰੀ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਵਿਆਹ ਨਾਈ ਉਹ ਤੋਂ ਅੱਜ ਜਿਹੜੀ ਲਾਂਚ ਕੀਤਾ ਗਿਆ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ LG ਵਾਸ ਟਾਵਰ ਜਿਹੜਾ ਹੈ ਲਾਂਚ ਕੀਤਾ ਗਿਆ ਹੈ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਖਾਸੀਅਤਾਂ ਦੇ ਵਿੱਚ ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਸਟਾਫ ਜਿਹੜਾ ਹੈ ਸਾਰਾ ਖੜਾ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਬਟਾਲੇ ਸ਼ਹਿਰ ਤੋਂ ਜਿਹੜੀ ਲਾਂਚਿੰਗ ਕੀਤੀ ਗਈ ਹੈ LG ਵਾਸਤਾਵਰ ਦੀ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਲਾਂਚ ਕਰਨ ਵਾਸਤੇ ਆਏ ਨੇ ਤਾਂ ਬੜੀ ਵੱਡੀ ਗੱਲ ਹੈ ਜੀ ਬਟਾਲੇ ਵਾਸਤੇ ਆਉਣ ਵਾਲੀ ਗੱਲ ਹੈ ਕਿ ਬਟਾਲੇ ਸ਼ਹਿਰ ਤੋਂ ਜਿਹੜਾ ਐ ਐਲਜੀ ਦਾ ਪ੍ਰੋਡਕਟ ਜਿਹੜਾ ਲਾਂਚ ਕੀਤਾ ਗਿਆ ਆਪਾਂ ਗੱਲਬਾਤ ਕਰਦੇ ਹਾਂ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਦੇ ਮੇਰਾ ਨਾਮ ਹਿਮਾਂਸ਼ੂ ਕੁਲਨੀ ਬ੍ਰਾਂਚ ਮੈਨੇਜਰ ਜਲੰਧਰ ਐਲਜੀ ਇਲੈਕਟ੍ਰੋਨਿਕਸ ਇੰਡੀਆ ਪ੍ਰਾਈਵੇਟ ਲਿਮਿਟਿਡ ਜੀ ਕਿੱਦਾਂ ਦੇਖਦੇ ਹੋ ਜੀ ਹੋਰ ਸ਼ਹਿਰ ਦੇ ਵਿੱਚ ਨਹੀਂ ਤੁਸੀਂ ਲਾਂਚ ਕੀਤਾ ਬਟਾਲੇ ਸ਼ਹਿਰ ਤੋਂ ਜਿਹੜਾ ਵਾਸਤਾਵਰ ਜਿਹੜਾ ਲਾਂਚ ਕਰਕੇ ਤੇ ਮੁਬਾਰਕਬਾਦ ਦਿੱਤੀ ਬਟਾਲਾ ਵਾਸੀਆਂ ਨੂੰ ਠੀਕ ਕਹਿਣਾ ਚਾਹੁੰਦੇ ਹਾਂ ਸਰ ਮੈਂ ਕਹਿਣਾ ਚਾਹੁੰਦਾ ਹਾਂ ਸਾਡੇ ਲਈ ਸਾਰੇ ਨਿਵਾਸੀ ਬਰਾਬਰ ਨੇ ਠੀਕ ਹੈ ਸਾਨੂੰ ਲੱਗਦਾ ਹੈ ਕਿ ਜਿਹੜੀ ਅੱਜ ਦੇ ਦਿਨ ਕਸਟਮਰ ਦਾ ਪੋਟੈਂਸ਼ੀਅਲ ਹੈਗਾ ਆ ਉਹ ਛੋਟੇ ਸ਼ਹਿਰਾਂ 'ਚ ਬਲਕਿ ਜ਼ਿਆਦਾ ਹੈਗਾ ਆ ਵੱਡੇ ਸ਼ਹਿਰਾਂ 'ਚ ਲੋਕੀ ਮਸ਼ੀਨਾਂ ਲੈ ਚੁੱਕੇ ਹੋਏ ਨੇ ਹੁਣ ਜਿਹੜੀ ਨਵੀਂ ਟੈਕਨੋਲੋਜੀ ਹੈਗੀ ਆ ਇਹ ਕੰਪਨੀ ਚਾਹੁੰਦੀ ਹੈ ਕਿ ਹਰ ਸ਼ਹਿਰ ਦੇ ਵਿੱਚ ਪਹੁੰਚੇ ਨਾਰਮਲੀ ਪਹਿਲੇ ਕੀ ਹੁੰਦਾ ਸੀਗਾ ਛੋਟੀ ਹਰ ਟੈਕਨੋਲੋਜੀ ਹੁੰਦੀ ਸੀ ਕਿ ਵੱਡੇ ਸ਼ਹਿਰਾਂ 'ਚ ਰਹੇ ਹੁੰਦੀ ਸੀ ਆਪਾਂ ਨੂੰ ਕੋਈ ਵਧੀਆ ਚੀਜ਼ ਲੈਣੀ ਜਾਨੀ ਹੁੰਦੀ ਸੀ ਕਿ ਅਸੀਂ ਅੰਮ੍ਰਿਤਸਰ ਨੂੰ ਦੌੜਨਾ ਇਹ ਆਪਾਂ ਪਠਾਨਕੋਟ ਨੂੰ ਦੌੜਨਾ ਕਿਸੇ ਹੋਰ ਵੱਡੇ ਸ਼ਹਿਰ ਨੂੰ ਦੌੜਨਾ ਜਲੰਧਰ ਨੂੰ ਦੌੜਨਾ ਕੰਪਨੀ ਚਾਹਦੀ ਹੈ ਕਸਟਮਰ ਨੂੰ ਕਿਥੇ ਹੋਰ ਨਾਲ ਦੌੜਨਾ ਪਵੇ ਜਿਹੜੀ ਵਧੀਆ ਤੋਂ ਵਧੀਆ ਚੀਜ਼ ਹੈ ਜਿਹੜੀ ਟੈਕਨੋਲੋਜੀ ਕਿਸੇ ਹੋਰ ਵੱਡੇ ਸ਼ਹਿਰ ਚ ਹੈਗੀ ਆ ਚਾਹੇ ਉਹ ਦਿੱਲੀ ਚਾਹੇ ਜਾਂ ਬੰਬਈ ਚਾਹੇ ਬੈਂਗਲੌਰ ਚਾਹੇ ਉਹ ਸਾਡੇ ਹਰ ਸ਼ਹਿਰ ਚ ਮਿਲੇ ਤੇ ਇਹ ਬਟਾਲਾ ਚ ਸਾਡਾ ਇੱਕ ਫਲੈਗਸ਼ਿਪ ਸਟੋਰ ਹੈਗਾ ਸਾਡਾ ਵਨ ਆਫ ਦਾ 올ਡੇਸਟ ਸਟੋਰ ਹੈਗਾ ਆ ਸਾਨੂੰ 18 ਤੋਂ 20 ਸਾਲ ਹੋ ਗਏ ਸਵਰਾਜ ਇਲੈਕਟ੍ਰੋਨਿਕਸ ਨਾਲ ਜੁੜ ਆ ਕਰਕੇ ਇਹਨਾਂ ਦੀ ਪੁਰਾਣੀ ਸਾਡੇ ਨਾਲ ਸਾਖ ਨੂੰ ਦੇਖਦੇ ਹੋਏ ਸਾਡੀ ਪਹਿਲੀ ਪ੍ਰੀਫਰੈਂਸ ਸੀਗੀ ਅਸੀਂ ਇਹਨੂੰ ਸਭ ਤੋਂ ਪਹਿਲੇ ਇਸ ਆਊਟਲੈਟ ਆਊਟਲੈਟ ਤੇ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਕਰੀਏ ਸਾਡਾ ਇੱਥੇ ਪੋਟੈਂਸ਼ੀਅਲ ਵੀ ਹੈਗਾ ਆ ਇਸ ਸ਼ਹਿਰ ਦਾ ਇਸ ਸ਼ਹਿਰ ਦੇ ਵਿੱਚ ਟਰਾਈਟਲ ਲੱਗਦੇ ਸਾਡੇ ਫ੍ਰਿਜ ਵਿਕਦੇ ਆ ਤਿੰਨ-ਤਿੰਨ ਲੱਗਦੇ ਸਾਡੇ ਟੀਵੀ ਵਿਕਦੇ ਆ ਠੀਕ ਹੈ ਉਸ ਕਸਟਮਰ ਦੀ ਬਾਇੰਗ ਪਾਵਰ ਨੂੰ ਦੇਖਦੇ ਆ ਕਿ ਕਸਟਮਰ ਦੀ ਪ੍ਰੀਫਰੈਂਸ ਰਹਿੰਦੀ ਹੈ ਕਿ ਵਧੀਆ ਪ੍ਰੋਡਕਟ ਖਰੀਦਾਂ ਮੈਂ ਇਹ ਸ਼ਹਿਰ ਨੇ ਅਸੀਂ ਨਹੀਂ ਕਹਿੰਦੇ ਇਹ ਸ਼ਹਿਰ ਦੇ ਨਿਵਾਸੀਆਂ ਨੇ ਸਾਨੂੰ ਪ੍ਰੂਫ ਕੀਤਾ ਆ ਜੇ ਤੁਸੀਂ ਵਧੀਆ ਪ੍ਰੋਡਕਟ ਖਰੀਦਣ ਲਈ ਤਿਆਰ ਹੈਗੇ ਆ ਤਾਂ ਕਰਕੇ ਅਸੀਂ ਸਭ ਤੋਂ ਪਹਿਲੇ ਇਹ ਪ੍ਰੋਡਕਟ ਇਸ ਸ਼ਹਿਰ ਦੇ ਵਿੱਚ ਲਾਂਚ ਕੀਤਾ ਆ ਅਗਲੇ ਫੇਸੇਸ ਦੇ ਵਿੱਚ ਇਹ ਬਾਕੀ ਸ਼ਹਿਰਾਂ 'ਚ ਵੀ ਅਸੀਂ ਲਾਂਚ ਕਰਾਂਗੇ ਅੰਮ੍ਰਿਤਸਰ ਵੀ ਕਰਾਂਗੇ ਹੋਰ ਕਿਤੇ ਵੀ ਲਾਂਚ ਕਰਾਂਗੇ ਪਰ ਸਾਡੀ ਪ੍ਰੀਫਰੈਂਸ ਇਸ ਸ਼ਹਿਰ 'ਚ ਇਸ ਕਰਕੇ ਰਹੀ ਦੋ ਰੀਜਨਾਂ ਕਰਕੇ ਜਿਹੜੀ ਤੁਹਾਨੂੰ ਮੈਂ ਦੱਸਿਆ ਕਸਟਮਰ ਦਾ ਨੇਚਰ ਜਿਹੜਾ ਬਾਏ ਕਰ ਰਿਹਾ ਸਾਡੇ ਨਾਲ ਆਲਰੇਡੀ ਤੇ ਸਾਡੀ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਆ ਸਵਰਾਜ ਰੇਡੀਓ ਕਾਰਪੋਰੇਸ਼ਨ ਦੇ ਨਾਲ ਵਨ ਆਫ ਦਾ 올ਡੇਸਟ ਐਸੋਸੀਏਸ਼ਨ ਹੈਗੀ ਆ ਕੰਪਨੀ ਦੀ ਤਾਂ ਕਰਕੇ ਸੋ ਖਾਸੀਅਤ ਕੀ ਹੈ ਜੀ ਇਹਦੀ ਉਹ ਖਾਸੀਅਤ ਸਾਡੇ ਇਦਾਰੇ ਦਰਸ਼ਕ ਦੇਖ ਦੇ ਰਹੇ ਹਨ ਉਹਨਾਂ ਨੂੰ ਵੀ ਪਤਾ ਲੱਗ ਜਾਏ ਕੀ ਖਾਸੀ ਹੈ ਤੇ ਫਰੰਟ ਲੋਡ ਮਸ਼ੀਨਾਂ ਹੁੰਦੀਆਂ ਆ ਕਸਟਮਰ ਨੂੰ ਲੱਗਦਾ ਆ ਜਾਂ ਬਾਕੀ ਬ੍ਰਾਂਡ ਜਿਹੜਾ ਕਹਿੰਦੇ ਆ ਕਿ ਇੱਥੇ 100% ਕੱਪੜੇ ਸੁੱਕ ਜਾਂਦੇ ਆ ਇਹ 100% ਨਹੀਂ ਸੁੱਕਦੇ ਇਹ ਡਰਾਇਰ ਜਿਹੜਾ ਵਾਸ਼ਰ ਡਰਾਇਰ ਸਾਡਾ ਹੈਗਾ ਇਸ ਦੇ ਡਰਾਇਰ ਦੇ ਵਿੱਚ ਤੁਹਾਡੇ ਕੱਪੜੇ 100% ਸੁੱਕਦੇ ਆ ਤੁਸੀਂ ਇਹ ਚੋਂ ਡਰਾਇਰ ਚ ਕੱਪੜੇ ਕੱਢ ਕੇ ਸਿੱਧਾ ਆਪਣੇ ਕੱਪੜੇ ਪ੍ਰੈਸ ਕਰ ਸਕਦੇ ਹੋ ਇਸਤਰੀ ਕਰ ਸਕਦੇ ਹੋ ਜਿਹਨੂੰ ਆਇਰਨ ਕਹਿੰਦੇ ਆ ਪਰ ਆਇਰਨ ਲਈ ਸਿੱਧਾ ਲੈ ਕੇ ਜਾ ਸਕਦੇ ਆ ਨਾਰਮਲੀ ਇਹ ਟੈਕਨੋਲੋਜੀ ਜਿਹੜੀ ਹੈਗੀ ਇਹ ਬਾਹਰਲੇ ਦੇਸ਼ਾਂ ਵਿੱਚ ਹੁੰਦੀ ਸੀਗੀ ਅਮਰੀਕਾ ਦੇ ਵਿੱਚ ਇੰਗਲੈਂਡ ਦੇ ਵਿੱਚ ਕੈਮਰਾ ਦਾ ਵਿੱਚ ਇਹ ਵੇਲੇ ਜਿੱਥੇ ਠੰਡ ਬਹੁਤ ਜ਼ਿਆਦਾ ਰਹਿੰਦੀ ਹੈ ਜਿੱਥੇ ਕਸਟਮਰ ਮਾਈਨ ਜਿੱਥੇ ਮਾਈਨਸ ਮਾਈਨਸ ਡਿਗਰੀ ਟੈਂਪਰੇਚਰ ਰਹਦਾ ਹੈਗੀ ਕੱਪੜੇ ਬਾਹਰ ਨਹੀਂ ਸੁਕਣੇ ਪਾ ਸਕਦੇ ਉੱਥੇ ਲੋਕਾਂ ਦੇ ਕਰਕੇ ਇਹ ਆਮ ਗੱਲ ਹੈਗੀ ਆ ਇਹ ਫੀਚਰ ਇਹ ਪ੍ਰੋਡਕਟ ਅਸੀਂ ਲਾਂਚ ਕੀਤਾ ਜਿਹਨਾਂ ਆ ਪਿਛਲੇ ਮਹੀਨੇ ਜਨਵਰੀ ਵਿੱਚ ਅਸੀਂ ਠੰਡ ਬਰਦਾਸ਼ਤ ਕੀਤੀ ਆ ਇਥੇ ਸਭ 50 ਤੋਂ ਜ਼ਿਆਦਾ ਠੰਡ ਪਈ ਆ ਤੇ ਇਹ ਪ੍ਰੋਡਕਟ ਜਿਹੜਾ ਹੈਗਾ ਸਾਡੇ ਲਈ ਉਹ ਫਾਇਦੇਮੰਦ ਪ੍ਰੋਡਕਟ ਹੈਗਾ ਇਹ ਪ੍ਰੋਡਕਟ ਉਸ ਤਮਗੇ ਲਈ ਵੀ ਫਾਇਦੇਮੰਦ ਹੈਗਾ ਜਿਹੜੇ ਜਿੱਥੇ ਅੱਜ ਦੇ ਦਿਨ ਹੁਣ ਕਪਲ ਤੋਂ ਦੋਨੋਂ ਜੋਬ ਤੇ ਕੰਮ ਕਰ ਰਹੇ ਨੇ ਠੀਕ ਹੈ ਤਾਂ ਕਸਟਮਰ ਕਹਿੰਦਾ ਯਾਰ ਅਸੀਂ ਕਦੋਂ ਕੱਪੜੇ ਪਾਵਾਂਗੇ ਕਦੋਂ ਸੁਕਣੇ ਪਾਵਾਂਗੇ ਇਹ ਕੱਪੜੇ ਧੋਣੇ ਪਾਏ ਉਹਦੇ ਬਾਅਦ ਸੁਕਣੇ ਪਾਏ ਫਿਰ ਉਸ ਦੇ ਕੱਪੜੇ ਤਿਆਰ ਸਮੇਟ ਕੇ ਤਾਂ ਤਾਂ ਕਰਕੇ ਅੰਦਰ ਰੱਖੋ ਵਨ ਆਫ ਦ ਬੈਸਟ ਪ੍ਰੋਡਕਟ ਆਫ ਇੰਡਸਟਰੀ ਹੈਗਾ ਯਾ ਠੀਕ ਹੈ ਇਸ ਕੈਪੈਸਿਟੀ ਦੇ ਵਿੱਚ ਮੈਂ ਫੇਰ ਗੱਲ ਕਰਾਂਗਾ ਇਸ ਕੈਪੈਸਿਟੀ ਦੇ ਵਿੱਚ ਜੋ ਅਸੀਂ ਲਾਂਚ ਕੀਤਾ ਆ ਇਸ ਤੋਂ ਪਹਿਲੇ ਕਿਸੇ ਬ੍ਰਾਂਡ ਨੇ ਲਾਂਚ ਨਹੀਂ ਕੀਤਾ ਹੋਇਆ ਵਾਸ਼ਰ ਡਰਾਇਰ ਇੰਡੀਆ ਵਿੱਚ ਠੀਕ ਹੈ ਇਹ LG ਦੇ ਵੱਲੋਂ ਪਹਿਲੀ ਲਾਂਚਿੰਗ ਹੈਗੀ ਆ ਤੇ ਪ੍ਰੋਡਕਟ ਦੀ ਮੈਂ ਜ਼ਲੀ ਗਰੀਫ ਕਰਾਂ ਉਨੀ ਤਾਰੀਫ ਘੱਟ ਹੈਗੀ ਆ ਤਾਂ ਮੇਰੇ ਗਰੀਫ ਕਰਨ ਨਾਲ ਤਾਰੀਫ ਨਹੀਂ ਵੰਨੀ ਮੈਂ ਚਾਹਾਂਗਾ ਇੱਕ ਵਾਰ ਕਸਟਮਰ ਆਣ ਇੱਕ ਵਾਰ ਆਕਰ ਕੇ ਵਿਜ਼ਿਟ ਕਰਨ ਇਹਨੂੰ ਦੇਖਣ ਰੀਵਾਈਜ਼ ਕਰਨ ਫਿਰ ਕੀ ਫਿਰ ਸਮਝਣਗੇ ਪ੍ਰੋਡਕਟ ਕੀ ਚੀਜ਼ ਹੈਗੀ ਸੋ ਕੰਪਨੀ ਵੱਲੋਂ ਕੋਈ ਆਫਰ ਵੀ ਲਗਾਇਆ ਗਿਆ ਹੈ ਇਹਦੇ ਉੱਤੇ ਬਿਲਕੁਲ ਇਹ ਨਾਲ ਕੈਸ਼ਬੈਕ ਆਫਰ ਵੀ ਹੈਗੇ ਆ ਐਕਸਚੇਂਜ ਆਫਰ ਵੀ ਹੈਗੇ ਆ ਤੁਸੀਂ ਆਪਣਾ ਕੋਈ ਪੁਰਾਣੀ ਫਰੰਟ ਲੋਡ ਲਿਆਓ ਠੀਕ ਹੈ ਫਰੰਟ ਲੋਡ ਦੇ ਉੱਤੇ ਅਸੀਂ ਐਕਸਚੇਂਜ ਆਫਰ ਵੀ ਦੇ ਸਕਦੇ ਆ ਤੇ ਤੁਹਾਨੂੰ ਕੈਸ਼ਬੈਕ ਵੀ ਮਿਲ ਜਗਾ ਹਰ ਆਫਰ ਹੈਗੀ ਆ ਇਹਦੇ ਤੇ ਇਸ ਮਾਡਲ ਤੇ ਹੈਗੀ ਆ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਜਿਹੜੇ ਓਨਰ ਨੇ ਸੁਵਰਾਜ ਰੇਡੀਓ ਦੇ ਓਨਰ ਨੇ ਬਤਾਲਾ ਸ਼ਹਿਰ ਤੋਂ ਤੁਸੀਂ ਬੜੀ ਪੁਰਾਣੀ ਜਈ ਦੁਕਾਨ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਣਾ ਸਤਿ ਸ਼੍ਰੀ ਅਕਾਲ ਜੀ ਇਹ ਬਹੁਤ ਪੁਰਾਣਾ ਹੈਗਾ ਸ਼ੁਰੂਨ ਹੈਗਾ ਕਾਪਰ ਦਾ 55 ਇਅਰਸ ਆ ਔਰ ਕਾਫੀ ਮਤਲਬ ਪੁਰਾਣਾ ਇਹ ਕਾਉਂਟਰ ਹੈਗਾ 55 ਇਅਰ ਦਾ ਆ ਗਿਆ ਠੀਕ ਹੈ ਨਹੀਂ ਮਤਲਬ ਬ੍ਰਾਂਡ ਨੇ ਬਹੁਤ ਸਾਰੀ ਸਪੋਰਟ ਦਿੱਤੀ ਹੈ ਪਹਿਲੀ ਦਫਾ ਅਸੀਂ ਇਹ ਰੈਕਡੂ ਲੈ ਕੇ ਆਏ ਆ ਸਭ ਤੋਂ ਪਹਿਲਾਂ ਮਤਲਬ ਪੂਰੇ ਪੰਜਾਬ 'ਚ ਪਹਿਲੀ ਵਾਰ ਕਈ ਲੋਚੇ ਹੋਈ ਹੈ ਬੜਾ ਆਵਾਸ ਬਹੁਤ ਵੱਡੀ ਗੱਲ ਹੈਗੀ ਹੈ और अच्छा प्रोडक्ट है गया। बहुत बढ़िया प्रोडक्ट है इस पिछे अपना डी एम साहब ने दस मतलब डेढ़ महीने या दो महीने काफी मतलब मौसम खराब हुआ इस वक्त देखते दे हैं एक प्रोडक्ट है टावर वाशर और ड्रैड और लैके आए हैं और मेरा बटाले वास्तव बहुत वही गल है।, है कहना चाहते ਇਹ ਕਸਟਮਰ ਘਰ ਦੇਖਦੇ ਪਏ ਨੇ ਵੀਡੀਓ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਹਾਡੀ ਦੁਕਾਨ ਬਾਰੇ ਅਸਰ ਬਹੁਤ ਥੈਂਕ ਯੂ ਜੀ ਬਹੁਤ ਥੈਂਕ ਯੂ ਹਰ ਕੋਈ ਮਤਲਬ ਬਟਾਲੇ ਇੱਥੇ ਸਾਰੇ ਜਾਣਦੇ ਆ ਉਹ ਬਹੁਤ ਪੁਰਾਣਾ ਓल्ड 1969 ਦਾ ਇਹ ਕੰਪਨੀ ਆ ਔਰ ਹਰ ਜਾਣਦਾ ਹੈ ਛੋਟੇ ਵੱਡੇ ਬਿਊਰਗ ਸਾਰੇ ਜਾਣਦੇ ਆ ਔਰ ਸਾਰਿਆਂ ਨੂੰ ਇਸ ਬਾਰੇ ਪਤਾ ਹੈ ਬਾਈ ਪਟਾਟੋ ਆ ਜੀ ਦਾ ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹਾ ਪ੍ਰੋਡਕਟ ਹੈਗਾ ਉਹ ਜਿਹੜੀ ਨੀ ਲਾਂਚਿੰਗ ਟਾਵਰ ਵੀ ਹੋਈ ਹੈ ਬਹੁਤ ਵਧੀਆ ਲੱਗਾ ਉਨੀ ਬੋਲ ਰਿਹਾ ਗਿਆ ਬਰਾਈ ਸ਼ਹਿਰ ਵਿੱਚ ਪਹਿਲੀ ਵਾਰ ਇਹ ਚੀਜ਼ ਪ੍ਰੋਜੈਕਟ ਕਰਾਇਆ ਡਿਸਪਲੇ ਕੀਤਾ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿ ਸਾਡੀ ਬੜੀ ਪੁਰਾਣੀ ਦੁਕਾਨ ਹੈ ਤਾਂ ਵਧੀਆ ਸਮਾਨ ਦਿੰਦੇ ਆ ਤੇ ਪੁਰਾਣੀ ਦੁਕਾਨ ਹੈ ਤੇ ਇਸ ਕਰਕੇ ਜਰਾਏ ਹੋਰ ਪੰਜਾਬ ਦੇ ਵਿੱਚੋਂ ਕਿਹੇ ਸ਼ਹਿਰ ਦੇ ਵਿੱਚੋਂ ਲਾਂਚਿੰਗ ਨਹੀਂ ਹੋਈ ਤੇ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਕੀਤਾ ਗਿਆ ਸੋ ਧੰਨਵਾਦ ਵੀ ਕਰਦੇ ਨੇ ਐਲਜੀ ਵਾਲਿਆਂ ਦੇ ਤੇ ਨਾਲ ਦੀ ਨਾਲ ਲੋਕਾਂ ਦਾ ਵੀ ਧੰਨਵਾਦ ਕਰਦੇ ਨੇ ਜਿਹੜੇ ਇੱਥੇ ਕਸਟਮਰ ਆਂਦੇ ਨੇ ਸੋ ਵੀਡੀਓ ਨੂੰ ਵਾਤਵਾਤੇ ਸ਼ੇਅਰ ਕਰੋ ਜਿਹੜਾ ਵੀਡੀਓ ਵਾਤਵਾਤੇ ਸ਼ੇਅਰ ਕਰਕੇ ਆਏਗਾ ਉਹਨਾਂ ਨੂੰ ਡਿਸਕਾਊਂਟ ਵੀ ਦਿੱਤੀ ਜਾਏਗੀ ਸੋ ਕੈਮਰਾ ਪਰਸਨ ਪਹੁੰਚ ਕੇ ਉਹ ਕਰਾਓ ਲक्की ਰਾਜਪੂਤ ਗੁਰਦਾਸ